shrimuktsarsahib ਦੇ ਵਿੱਚ ਟੋਲ ਪਲਾਜ਼ਾ ਦਾ ਵਿਰੋਧ ਕੀਤਾ ਗਿਆ। ਕਿਸਾਨ ਯੂਨੀਅਨ ਸਿੱਧੂਪੁਰ ਦੇ ਆਗੂਆਂ ਦੇ ਵੱਲੋਂ ਵਿਰੋਧ ਕੀਤਾ ਗਿਆ। ਕਈ ਕਿਸਾਨ ਆਗੂ ਡਿਟੇਨ ਵੀ ਕੀਤੇ ਗਏ ਨੇ। ਵੜਿੰਗ ਟੋਲ ਪਲਾਜ਼ਾ ਸ਼ੁਰੂ ਕਰਨ ਦਾ ਇਹ ਵਿਰੋਧ ਕੀਤਾ ਜਾ ਰਿਹਾ ਹੈ।
ਸੜਕ ਟੁੱਟੀ ਹੋਈ ਆ ਥਾਂ ਥਾਂ ਤੋਂ, ਇਹ ਟੋਲ ਚੱਲਦੇ ਤੋਂ ਵੀ ਇੱਥੇ ਐਕਸੀਡੈਂਟ ਹੋਏ ਤੇ ਮੌਤਾਂ ਹੁੰਦੀਆਂ, ਪਰ ਕਿਸੇ ਦੇ ਕੰਨਾਂ ਤੇ ਕੋਈ ਜੂੰ ਨਹੀਂ ਸਰਕ ਰਹੀ।
ਸੁਪਰੀਮ ਕੋਰਟ ਦਾ ਆਰਡਰ ਹੈ ਜੀ ਵੀ ਟੋਲ ਲੱਗ ਹੀ ਨਹੀਂ ਸਕਦਾ ਸੜਕ ਟੁੱਟੀ ਹੋਵੇ। ਤੁਸੀਂ ਇਹ ਗੱਲ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦੀ ਹੈ ਕਿ ਨਹੀਂ?
ਪ੍ਰਸ਼ਾਸਨ ਨੂੰ ਤਾਂ ਸਾਥੋਂ ਪਹਿਲਾਂ ਪਤਾ ਲੱਗ ਜਾਂਦਾ ਜੀ।
ਨਹੀਂ ਜੀ, ਉਹ ਮੰਨਦੇ ਨਹੀਂ ਮੰਨਦੇ ਤੁਸੀਂ?
ਨਹੀਂ ਮੰਨਦੇ ਜੀ। ਐਸਐਸਪੀ ਸਾਹਿਬ ਨੂੰ ਅਸੀਂ ਦੱਸਿਆ ਸੀ, ਇੱਥੇ ਹੀ ਬੈਠੇ ਆ, ਉਹਨਾਂ ਦੇ ਕੰਨਾਂ ਤੇ ਇਸ ਪਾਸੋਂ ਕੋਈ ਜੂੰ ਨਹੀਂ ਸਰਕ ਰਹੀ।
ਹਾਂਜੀ,
ਉਹ ਤਾਂ ਸਿੱਧਾ ਕਹਿੰਦੇ ਵੀ ਕਾਕਾ ਬਰਾੜ ਦਾ ਹੁਕਮ ਹੈ ਤੇ ਅਸੀਂ ਪੂਰਾ ਕਰਨਾ।
ਕਾਕਾ ਬਰਾੜ ਕੌਣ ਹੈ ਜੀ?
ਇੱਥੋਂ ਦੇ ਵਿਧਾਇਕ ਹੈ ਜੀ ਮੁਕਤਸਰ ਸਾਹਿਬ ਦੇ,
ਮਤਲਬ ਤੁਹਾਡੇ ਕਹਿਣ ਦਾ ਮਤਲਬ ਇਹ ਹੈ ਵੀ ਜਿਹੜੀ ਪੁਲਿਸ ਤੈਨਾਤ ਹੋਈ ਆ ਵਿਧਾਇਕ ਦੇ ਕਹਿਣ ਤੇ ਹੋਈ ਆ?
ਵਿਧਾਇਕ ਦੇ ਕਹਿਣ ਤੇ ਹੋਈ ਹੈ ਜੀ। ਸ਼ਰੇਆਮ ਇਹ ਅਸੀਂ ਸ਼ਰੇਆਮ ਕਹਿੰਦੇ ਆ ਵੀ ਇੱਥੋਂ ਜਿਹੜਾ ਪੰਜ ਛੇ ਲੱਖ ਰੁਪਏ ਦੀ ਕਮਾਈ ਹੁੰਦੀ ਹੈ ਰੋਜ਼ ਦੀ, ਤੇ ਇੱਥੋਂ ਦੇ ਅਧਿਕਾਰੀਆਂ ਰਾਹੀਂ ਇੱਥੋਂ ਦੇ ਵਿਧਾਇਕਾਂ ਤੱਕ ਪਹੁੰਚਦੀ ਹੈ। ਉਹ ਕਮਾਈ ਰੁਕੀ ਕਰਕੇ ਹੀ ਇਹਨਾਂ ਨੂੰ ਕੋਈ ਫਿਕਰ ਨਹੀਂ ਵੀ ਇੱਥੇ ਹੜ੍ਹ ਹੋਏ ਹੋਏ ਆ ਜਾਂ ਲੋਕ ਡੁੱਬ ਰਹੇ ਆ ਜਾਂ ਕੱਲ ਨੂੰ ਕੋਈ ਹੋਰ ਹਾਦਸਾ ਹੋ ਗਿਆ ਉਹਦੇ ਨਾਲ ਮੌਤਾਂ ਹੋਣਗੀਆਂ। ਸਾਰੇ ਤਿੰਨ ਜ਼ਿਲ੍ਹਿਆਂ ਦਾ ਪੁਲਿਸ ਪ੍ਰਸ਼ਾਸਨ ਤੇ ਅਫਸਰ ਕਾਕਾ ਸਿੰਘ ਬਰਾੜ ਨੇ ਇੱਥੇ ਲਾ ਦਿੱਤਾ ਹੈ ਕਿ ਮੇਰੀ ਕਮਾਈ ਦੁਬਾਰੇ ਸ਼ੁਰੂ ਕਰੋ।
ਵੈਸੇ ਤਾਂ ਕਹਿੰਦੇ ਵੀ ਕਿਸਾਨ ਲੋਕਾਂ ਨੂੰ ਤੰਗ ਕਰਦੇ ਆ ਜੀ, ਤੇ ਤੁਹਾਡੇ ਇਸ ਧਰਨੇ ਨਾਲ ਕਿਹਨੂੰ ਸਮੱਸਿਆ ਸੀ? ਸੜਕ ਤਾਂ ਚੱਲ ਹੀ ਰਹੀ ਹੈ।
ਸਮੱਸਿਆ ਤਾਂ ਤੁਹਾਨੂੰ ਮੈਂ ਪਹਿਲਾਂ ਹੀ ਦੱਸਤਾ ਜੀ, ਇਹ ਸਰਕਾਰ ਜਾਂਦੀ ਹੈ, ਸਾਲ ਰਹਿ ਗਿਆ, ਇਹਨਾਂ ਨੂੰ ਐ ਵੀ ਕਿਸੇ ਤਰ੍ਹਾਂ ਇੱਥੋਂ ਜਿਹੜਾ ਪੰਜ ਛੇ ਲੱਖ ਦੀ ਰੋਜ਼ ਦੀ ਕਮਾਈ ਸਾਡੀ ਰੁਕੀ ਹੋਈ ਹੈ ਉਹ ਚਾਲੂ ਹੋ ਜੇ। ਸਿਰਫ ਸਮੱਸਿਆ ਉਹਨਾਂ ਨੂੰ, ਆਮ ਲੋਕਾਂ ਨੂੰ ਕਿਸੇ ਨੂੰ।